ਨਾਲ ਬਹੁਤ ਜ਼ਿਆਦਾ ਚਮਤਕਾਰ ਹੋਇਆ ਇੱਥੇ। ਮੈਂ ਮਤਲਬ ਬੋਲ ਕੇ ਨਹੀਂ ਦੱਸ ਸਕਦੀ, ਫੀਲ ਕਰ ਸਕਦੀ ਹਾਂ ਮੈਂ। ਜਿਵੇਂ ਕਿ ਪਿਛਲੇ ਚੁਪਹਿਰੇ ਤੇ ਮੇਰੇ ਉੱਪਰ ਕੂਲਰ ਡਿੱਗ ਗਿਆ ਸੀਗਾ, ਪਰ ਮੈਨੂੰ ਜਿਵੇਂ ਡਿੱਗਿਆ ਸੀਗਾ ਮੇਰੀ ਲੱਤ ਟੁੱਟ ਸਕਦੀ, ਪਰ ਨਹੀਂ, ਬਾਬਾ ਜੀ ਨੇ ਮੇਰੇ ਤੇ ਮਿਹਰ ਭਰਾ ਹੱਥ ਰੱਖਿਆ। ਮੇਰੇ ਮਾੜਾ ਜਿਹਾ ਦਰਦ ਹੋਇਆ ਵਾ, ਇੰਨਾ ਫੀਲ ਹੀ ਨਹੀਂ ਹੋਇਆ। ਪਹਿਲੀ ਜ਼ਿੰਦਗੀ ਸੀ ਕੁਛ, ਇੱਥੇ ਆ ਕੇ ਕਾਫੀ ਕੁਛ ਸਿੱਖਣ ਨੂੰ ਮਿਲਦਾ ਕਿ ਆਪਾਂ ਗੁਰੂ ਨਾਲ ਜੁੜੀਏ, ਗੁਰੂ ਘਰ ਨਾਲ ਜੁੜੀਏ, ਕਿ ਇਹੀ ਸੱਚੀ ਜਗ੍ਹਾ ਵਾ, ਇੱਥੇ ਹੀ ਸਭ ਦੀ ਆਉਣਾ ਚਾਹੀਦਾ ਹੈਗਾ ਵਾ। ਤਾਂ ਬਹੁਤ ਵਧੀਆ ਲੱਗਦਾ ਹੈਗਾ ਵਾ ਇੱਥੇ ਆ ਕੇ। ਇੱਦਾਂ ਲੱਗਦਾ ਇੱਕ ਬੁੱਧਵਾਰ ਨਾ ਆਈਏ ਤਾਂ ਸਾਨੂੰ ਐਂ ਲੱਗਦਾ ਵਾ ਵੀ ਜਿਵੇਂ ਕੁਛ ਮਿਸ ਹੋ ਗਿਆ ਲਾਈਫ 'ਚ। ਵੀ ਮਨ ਦੀ ਸ਼ਾਂਤੀ ਮਿਲਦੀ ਹੈਗੀ ਆ, ਸਭ ਦੀਆਂ ਸਭ ਇੱਛਾ ਪੂਰੀਆਂ ਹੁੰਦੀਆਂ ਵਾ। ਕੋਈ ਵੀ ਟੈਨਸ਼ਨ ਹੁੰਦੀ ਆ ਤੇ ਸਾਰੀ ਟੈਨਸ਼ਨਾਂ ਦੂਰ ਹੋ ਜਾਂਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦੇ?
ਮੈਨੂੰ ਇੱਥੇ 5 ਸਾਲ ਹੋ ਗਏ ਨੇ ਆਉਂਦਿਆਂ ਨੂੰ।
ਠੀਕ ਹੈ, ਕਿੱਦਾਂ ਦਾ ਮਹਿਸੂਸ ਹੁੰਦਾ ਤੁਹਾਨੂੰ ਇੱਥੇ?
ਬਹੁਤ ਵਧੀਆ ਫੀਲ ਹੁੰਦਾ ਇੱਥੇ ਆ ਕੇ। ਐਦਾਂ ਲੱਗਦਾ ਜਿਵੇਂ ਸਾਰੀਆਂ ਟੈਨਸ਼ਨਾਂ ਖਤਮ ਹੋ ਗਈਆਂ ਇੱਥੇ ਆ ਕੇ।
ਠੀਕ ਹੈ, ਕਹਿੰਦੇ ਨੇ ਵੀ ਬਾਬਾ ਦੀਪ ਸਿੰਘ ਜੀ ਜਿਹੜੀ ਸਾਰੀ ਮੁਰਾਦਾਂ ਪੂਰੀਆਂ ਕਰ ਦਿੰਦੇ ਨੇ, ਤੁਹਾਡੀ ਕੋਈ ਮੁਰਾਦ ਜਿਹੜੀ ਪੂਰੀ ਹੋਈ ਹੋਵੇ?
ਮੇਰੇ ਨਾਲ ਬਹੁਤ ਜ਼ਿਆਦਾ ਚਮਤਕਾਰ ਹੋਇਆ ਇੱਥੇ। ਮੈਂ ਮਤਲਬ ਬੋਲ ਕੇ ਨਹੀਂ ਦੱਸ ਸਕਦੀ, ਫੀਲ ਕਰ ਸਕਦੀ ਹਾਂ ਮੈਂ। ਜਿਵੇਂ ਕਿ ਪਿਛਲੇ ਚੁਪਹਿਰੇ ਤੇ ਮੇਰੇ ਉੱਪਰ ਕੂਲਰ ਡਿੱਗ ਗਿਆ ਸੀਗਾ, ਪਰ ਮੈਨੂੰ ਜਿਵੇਂ ਡਿੱਗਿਆ ਸੀਗਾ ਮੇਰੀ ਲੱਤ ਟੁੱਟ ਸਕਦੀ, ਪਰ ਨਹੀਂ, ਬਾਬਾ ਜੀ ਨੇ ਮੇਰੇ ਤੇ ਮਿਹਰ ਭਰਾ ਹੱਥ ਰੱਖਿਆ। ਮੇਰੇ ਮਾੜਾ ਜਿਹਾ ਦਰਦ ਹੋਇਆ ਵਾ, ਇੰਨਾ ਫੀਲ ਹੀ ਨਹੀਂ ਹੋਇਆ।
ਠੀਕ ਹੈ ਜੀ, ਹਰੇਕ ਬੁੱਧਵਾਰ ਆਉਂਦੇ ਹੋ ਜੀ ਚੁਪਹਿਰਾ ਕੱਟਣ?
ਹਾਂਜੀ, ਕਿਤੇ ਹੋ ਜਾਂਦਾ ਮਿਸ, ਪਰ ਮੇਰੀ ਕੋਸ਼ਿਸ਼ ਇਹੀ ਰਹਿੰਦੀ ਆ ਕਿ ਮੈਂ ਹਰ ਚੁਪਹਿਰੇ ਤੇ ਆਵਾਂ।
ਠੀਕ ਹੈ, ਕਿੱਦਾਂ ਦਾ ਬਦਲਾਵ ਦੇਖਣ ਨੂੰ ਮਹਿਸੂਸ ਕਰਦੇ ਹੋ ਜੇ ਪਹਿਲੀ ਜ਼ਿੰਦਗੀ ਤੁਹਾਡੀ ਜਦੋਂ ਨਹੀਂ ਸੀ ਜੁੜੇ ਹੋਏ ਤੇ ਹੁਣ ਜਿਹੜੀ ਜ਼ਿੰਦਗੀ ਹੈ?
ਪਹਿਲੀ ਜ਼ਿੰਦਗੀ ਸੀ ਕੁਛ, ਇੱਥੇ ਆ ਕੇ ਕਾਫੀ ਕੁਛ ਸਿੱਖਣ ਨੂੰ ਮਿਲਦਾ ਕਿ ਆਪਾਂ ਗੁਰੂ ਨਾਲ ਜੁੜੀਏ, ਗੁਰੂ ਘਰ ਨਾਲ ਜੁੜੀਏ, ਕਿ ਇਹੀ ਸੱਚੀ ਜਗ੍ਹਾ ਵਾ, ਇੱਥੇ ਹੀ ਸਭ ਦੀ ਆਉਣਾ ਚਾਹੀਦਾ ਹੈਗਾ ਵਾ। ਤਾਂ ਬਹੁਤ ਵਧੀਆ ਲੱਗਦਾ ਹੈਗਾ ਵਾ ਇੱਥੇ ਆ ਕੇ। ਇੱਦਾਂ ਲੱਗਦਾ ਇੱਕ ਬੁੱਧਵਾਰ ਨਾ ਆਈਏ ਤਾਂ ਸਾਨੂੰ ਐਂ ਲੱਗਦਾ ਵਾ ਵੀ ਜਿਵੇਂ ਕੁਛ ਮਿਸ ਹੋ ਗਿਆ ਲਾਈਫ 'ਚ।
ਸੇਵਾ ਕਰ ਰਹੇ ਹੋ ਇੱਥੇ ਤੁਸੀਂ, ਛਬੀਲ ਦਾ ਲੰਗਰ ਲਾਇਆ, ਕਿੱਦਾਂ ਦਾ ਮਹਿਸੂਸ ਕਰ?
ਬਹੁਤ ਵਧੀਆ।
ਸਕੂਨ ਮਿਲਦਾ ਕਹਿੰਦੇ ਇੱਥੇ ਆ ਕੇ ਬਾਬਾ?
ਜੀ, ਮਨ ਦੀ ਸ਼ਾਂਤੀ ਮਿਲਦੀ ਹੈਗੀ ਆ, ਸਭ ਦੀਆਂ ਸਭ ਇੱਛਾ ਪੂਰੀਆਂ ਹੁੰਦੀਆਂ ਵਾ। ਕੋਈ ਵੀ ਟੈਨਸ਼ਨ ਹੁੰਦੀ ਆ ਤੇ ਸਾਰੀ ਟੈਨਸ਼ਨਾਂ ਦੂਰ ਹੋ ਜਾਂਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦੇ?
ਮੈਨੂੰ ਇੱਥੇ 5 ਸਾਲ ਹੋ ਗਏ ਨੇ ਆਉਂਦਿਆਂ ਨੂੰ।
ਠੀਕ ਹੈ, ਕਿੱਦਾਂ ਦਾ ਮਹਿਸੂਸ ਹੁੰਦਾ ਤੁਹਾਨੂੰ ਇੱਥੇ?
ਬਹੁਤ ਵਧੀਆ ਫੀਲ ਹੁੰਦਾ ਇੱਥੇ ਆ ਕੇ। ਐਦਾਂ ਲੱਗਦਾ ਜਿਵੇਂ ਸਾਰੀਆਂ ਟੈਨਸ਼ਨਾਂ ਖਤਮ ਹੋ ਗਈਆਂ ਇੱਥੇ ਆ ਕੇ।
ਠੀਕ ਹੈ, ਕਹਿੰਦੇ ਨੇ ਵੀ ਬਾਬਾ ਦੀਪ ਸਿੰਘ ਜੀ ਜਿਹੜੀ ਸਾਰੀ ਮੁਰਾਦਾਂ ਪੂਰੀਆਂ ਕਰ ਦਿੰਦੇ ਨੇ, ਤੁਹਾਡੀ ਕੋਈ ਮੁਰਾਦ ਜਿਹੜੀ ਪੂਰੀ ਹੋਈ ਹੋਵੇ?
ਮੇਰੇ ਨਾਲ ਬਹੁਤ ਜ਼ਿਆਦਾ ਚਮਤਕਾਰ ਹੋਇਆ ਇੱਥੇ। ਮੈਂ ਮਤਲਬ ਬੋਲ ਕੇ ਨਹੀਂ ਦੱਸ ਸਕਦੀ, ਫੀਲ ਕਰ ਸਕਦੀ ਹਾਂ ਮੈਂ। ਜਿਵੇਂ ਕਿ ਪਿਛਲੇ ਚੁਪਹਿਰੇ ਤੇ ਮੇਰੇ ਉੱਪਰ ਕੂਲਰ ਡਿੱਗ ਗਿਆ ਸੀਗਾ, ਪਰ ਮੈਨੂੰ ਜਿਵੇਂ ਡਿੱਗਿਆ ਸੀਗਾ ਮੇਰੀ ਲੱਤ ਟੁੱਟ ਸਕਦੀ, ਪਰ ਨਹੀਂ, ਬਾਬਾ ਜੀ ਨੇ ਮੇਰੇ ਤੇ ਮਿਹਰ ਭਰਾ ਹੱਥ ਰੱਖਿਆ। ਮੇਰੇ ਮਾੜਾ ਜਿਹਾ ਦਰਦ ਹੋਇਆ ਵਾ, ਇੰਨਾ ਫੀਲ ਹੀ ਨਹੀਂ ਹੋਇਆ।
ਠੀਕ ਹੈ ਜੀ, ਹਰੇਕ ਬੁੱਧਵਾਰ ਆਉਂਦੇ ਹੋ ਜੀ ਚੁਪਹਿਰਾ ਕੱਟਣ?
ਹਾਂਜੀ, ਕਿਤੇ ਹੋ ਜਾਂਦਾ ਮਿਸ, ਪਰ ਮੇਰੀ ਕੋਸ਼ਿਸ਼ ਇਹੀ ਰਹਿੰਦੀ ਆ ਕਿ ਮੈਂ ਹਰ ਚੁਪਹਿਰੇ ਤੇ ਆਵਾਂ।
ਠੀਕ ਹੈ, ਕਿੱਦਾਂ ਦਾ ਬਦਲਾਵ ਦੇਖਣ ਨੂੰ ਮਹਿਸੂਸ ਕਰਦੇ ਹੋ ਜੇ ਪਹਿਲੀ ਜ਼ਿੰਦਗੀ ਤੁਹਾਡੀ ਜਦੋਂ ਨਹੀਂ ਸੀ ਜੁੜੇ ਹੋਏ ਤੇ ਹੁਣ ਜਿਹੜੀ ਜ਼ਿੰਦਗੀ ਹੈ ਉਹਦੀ?
ਪਹਿਲੀ ਜ਼ਿੰਦਗੀ ਸੀ ਕੁਛ, ਇੱਥੇ ਆ ਕੇ ਕਾਫੀ ਕੁਛ ਸਿੱਖਣ ਨੂੰ ਮਿਲਦਾ ਕਿ ਆਪਾਂ ਗੁਰੂ ਨਾਲ ਜੁੜੀਏ, ਗੁਰੂ ਘਰ ਨਾਲ ਜੁੜੀਏ, ਕਿ ਇਹੀ ਸੱਚੀ ਜਗ੍ਹਾ ਵਾ, ਇੱਥੇ ਹੀ ਸਭ ਦੀ ਆਉਣਾ ਚਾਹੀਦਾ ਹੈਗਾ ਵਾ। ਤਾਂ ਬਹੁਤ ਵਧੀਆ ਲੱਗਦਾ ਹੈਗਾ ਵਾ ਇੱਥੇ ਆ ਕੇ। ਇੱਦਾਂ ਲੱਗਦਾ ਇੱਕ ਬੁੱਧਵਾਰ ਨਾ ਆਈਏ ਤਾਂ ਸਾਨੂੰ ਐਂ ਲੱਗਦਾ ਵਾ ਵੀ ਜਿਵੇਂ ਕੁਛ ਮਿਸ ਹੋ ਗਿਆ ਲਾਈਫ 'ਚ।
ਸੇਵਾ ਕਰ ਰਹੇ ਹੋ ਇੱਥੇ ਤੁਸੀਂ, ਛਬੀਲ ਦਾ ਲੰਗਰ ਲਾਇਆ, ਕਿੱਦਾਂ ਦਾ ਮਹਿਸੂਸ ਕਰ?
ਬਹੁਤ ਵਧੀਆ।
ਸਕੂਨ ਮਿਲਦਾ ਕਹਿੰਦੇ ਇੱਥੇ ਆ ਕੇ ਬਾਬਾ?
ਜੀ, ਮਨ ਦੀ ਸ਼ਾਂਤੀ ਮਿਲਦੀ ਹੈਗੀ ਆ, ਸਭ ਦੀਆਂ ਸਭ ਇੱਛਾ ਪੂਰੀਆਂ ਹੁੰਦੀਆਂ ਵਾ, ਕੋਈ ਵੀ ਟੈਨਸ਼ਨ ਹੁੰਦੀ ਆ ਤੇ ਸਾਰੀ ਟੈਨਸ਼ਨਾਂ ਦੂਰ ਹੋ ਜਾਂਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।